ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੁਪਨਿਆਂ ਦੇ ਘਰ 'ਚ ਦੁਪਹਿਰ ਦਾ ਟਾਈਮ ਹੈ ਜੀ, ਕਰੀਬ ਦੋ ਵੱਜਣ ਵਾਲੇ ਆ। ਦੋ ਵਜੇ ਹਰ ਰੋਜ਼ ਫਰੂਟ ਆ ਜਿਹੜਾ ਉਹ ਛਕਾਇਆ ਜਾਂਦਾ। ਇਹ ਐਪਲ ਆ, ਐਪਲ ਹੋ ਗਿਆ, ਪਪਾਇਆ ਹੋ ਗਿਆ, ਪਪੀਤਾ ਹੋ ਗਿਆ, ਸਿਓ ਹੋ ਗਿਆ ਤੇ ਜਾਂ ਕੋਈ ਹੋਰ ਫਲ ਫਰੂਟ ਜਿਹੜੀ ਸੰਗਤ ਦੇ ਜਾਂਦੀ ਹੈ। ਹਰ ਰੋਜ਼ ਸਾਢੇ ਸੱਤ ਸੌ ਮੈਂਬਰ ਆ, ਸਾਰਿਆਂ ਨੂੰ ਵਰਤਾਇਆ ਜਾਂਦਾ ਵਾ। ਤੇ ਹੁਣ ਸਰਦੀਆਂ ਆ ਗਈਆਂ, ਸਾਡੇ ਬਾਪੂ ਬਜ਼ੁਰਗ ਇੱਦਾਂ ਧੁੱਪ 'ਚ ਬੈਠ ਜਾਂਦੇ ਨੇ, ਮੰਜੇ ਲੱਗੇ ਹੋਏ ਨੇ, ਜਿਹੜੇ ਵੀਲ ਚੇਅਰਾਂ 'ਤੇ ਨੇ ਉਹਨਾਂ ਨੇ ਵੀਲ ਚੇਅਰਾਂ 'ਤੇ ਬੈਠ ਜਾਣਾ, ਆਪਦਾ ਆਨੰਦ ਲੈਂਦੇ ਨੇ ਸਾਰੇ ਜਾਣੇ। ਠੰਡ ਦੇ ਵਿੱਚ ਜਿਹੜੀ ਸਵੇਰਿਓਂ ਪਾਲਾ ਚੜ੍ਹਦਾ ਹੱਡਾਂ ਨੂੰ ਤੇ ਉਹ ਹੌਲੀ ਹੌਲੀ ਫਿਰ ਦੁਪਹਿਰ ਨੂੰ ਨਿੱਘ ਮਿਲਦਾ ਧੁੱਪ 'ਚ। ਹਾਂਜੀ ਬਾਪੂ ਚਰਨ ਸਿੰਘ ਜੀ, ਕਿੱਦਾਂ? ਠੀਕ ਆ। ਤੇ ਬਾਪੂ ਚਰਨ ਸਿੰਘ ਜੀ ਗੁਰੂ ਘਰ 'ਚ ਸੇਵਾਦਾਰ ਸੀ ਬਾਪੂ ਜੀ ਕਿਸੇ ਟਾਈਮ, ਪਰ ਲੱਤ 'ਚ ਕੀੜੇ ਪੈ ਗਏ, ਬਹੁਤ ਬੁਰੀ ਹਾਲਤ ਸੀ ਜਦੋਂ ਲੈ ਕੇ ਆਏ ਸੀ ਬਾਪੂ ਜੀ ਨੂੰ। ਤੇ ਅੱਜ ਬਾਪੂ ਚਰਨ ਸਿੰਘ ਜੀ ਸਾਡੇ ਸੁਪਨਿਆਂ ਦੇ ਘਰ ਦੇ ਮੈਂਬਰ ਨੇ। ਤੇ ਇਦਾਂ ਹੀ ਆਪੋ ਆਪਣੇ ਕਾਰਜ, ਜਿਹੜੇ ਪੱਟੀਆਂ ਵਾਲੀ ਟੀਮ ਆ ਉਹ ਅੰਦਰ ਪੱਟੀਆਂ ਕਰੀ ਜਾਂਦੀ ਆ ਬੈਠੀ। ਉਹਨਾਂ ਨੇ ਜਿਵੇਂ ਜਿਵੇਂ ਸਾਰਿਆਂ ਦੇ ਡਰੈਸਿੰਗਾਂ ਹੋਣੀਆਂ, ਪੱਟੀਆਂ ਕਰੀ ਜਾਣੀਆਂ। ਹੁਣ ਜਿਵੇਂ ਦੁਪਹਿਰ ਦੀ ਦਵਾਈ ਦਾ ਟਾਈਮ ਹੋ ਜਾਣਾ, ਹੁਣ ਜਿਵੇਂ ਫਰੂਟ ਖਾ ਕੇ ਹਟਣਾ ਇਹਨਾਂ ਨੇ, ਤੇ ਫਰੂਟ ਛਕ ਕੇ ਉਸ ਤੋਂ ਬਾਅਦ ਵਿੰਡੋ ਖੁੱਲ੍ਹ ਗਈ ਇੱਧਰ, ਤੇ ਇੱਥੇ ਵਿੰਡੋ ਦੇ ਵਿੱਚ ਦਵਾਈਆਂ ਦਿੱਤੀਆਂ ਜਾਣੀਆਂ। ਤੇ ਬਾਈ ਬੈਠਾ ਪਾਣੀ ਲੈ ਕੇ ਗਲਾਸ, ਤੇ ਇਹਨੇ ਪਾਣੀ ਪਾ ਕੇ ਦੇਈ ਜਾਣਾ। ਤੇ ਇੱਧਰੋਂ ਦਵਾਈਆਂ ਵਾਲੇ ਡੱਬੇ ਪਏ ਨੇ, ਹਰੇਕ ਪੇਸ਼ੈਂਟ ਦੀ ਦਵਾਈ ਜਿਨ੍ਹਾਂ ਦੀ ਦੁਪਹਿਰ ਦੇ ਟਾਈਮ ਵੀ ਆ, ਸਵੇਰ ਦੇ ਟਾਈਮ ਵੀ ਆ, ਸ਼ਾਮ ਦੇ ਟਾਈਮ ਵੀ ਆ, ਤੇ ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾਣਗੀਆਂ। ਤੇ ਇਹ ਬਾਪੂ ਗੁਲਬਰਗ ਸਿੰਘ ਜੀ ਖੜੇ ਨੇ, ਜਿਹੜੇ ਅੱਖਾਂ ਤੋਂ ਬਲਾਈਂਡ ਸੀ ਤੇ ਦੁੱਖ ਨਿਵਾਰਨ ਸਾਹਿਬ ਪਟਿਆਲੇ ਤੋਂ ਸੇਵਾ ਮਿਲੀ ਸੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਘਰ ਤੋਂ। ਬਾਪੂ ਜੀ ਵਾਹਿ ਖਾਲਸਾ ਵਾਹਿ ਫਤਿਹ।
ਸਹੀ ਗੱਲ ਹੈ। ਵਾਹਿਗੁਰੂ ਜੀ, ਬਿਲਕੁਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੋ ਗਈ ਜੀ।
ਤਕੜੇ ਹੋ? ਆ ਮੇਰੇ ਕਿਹੜੇ ਰੰਗ ਦੀ ਪਾਈ ਹੈ ਜੈਕਟ, ਤੇ ਆ ਪੱਗ ਕਿਹੜੇ ਰੰਗ ਦੀ ਆ?
ਇਹ ਨੀਲੀ ਹੈ ਜੀ, ਇਹ ਕਾਲੇ ਰੰਗ ਚ ਵਰਦੀ।
ਵਾਹ ਜੀ ਵਾਹ, ਦੇਖੋ ਇਹ ਰੰਗਾਂ ਦੀ ਪਛਾਣ ਹੋ ਗਈ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਜਿਵੇਂ ਸਵਰਗ ਜੀ ਇਹਨਾਂ ਨੇ ਮੈਨੂੰ ਦਿਖਾਇਆ ਹੀ ਧਰਤੀ।
ਤੇ ਇਹ ਵਾਹਿਗੁਰੂ ਵਾਹਿਗੁਰੂ। ਕੌਣ ਦਿਖਾਉਣ ਵਾਲਾ ਬਾਪੂ, ਅਸੀਂ ਕੌਣ ਆ?
ਨਹੀਂ ਜੀ, ਮੈਨੂੰ ਅਨੰਦਪੁਰ ਸਾਹਿਬ ਵੀ ਕਿਹਾ ਸੀਗਾ, ਉਹ ਅ, ਸਿੰਘ ਸਾਹਿਬ ਦਾ ਬੇਟਾ ਸੀ ਨਾ, ਉਹਦੇ ਮਿੱਤਰ ਸੀ, ਕਹਿੰਦੇ ਮੈਂ ਫੋਨ ਕਰਕੇ ਬੁਲਾਉਣਾ।
ਹੂੰ
ਮੈਂ ਕਿਹਾ ਮੈਨੂੰ ਪਟਿਆਲੇ ਭਿਜਵਾ ਦਿਓ, ਮੈਂ ਪਹੁੰਚ ਜਾਵਾਂਗਾ ਉੱਥੇ।
ਵਾਹਿਗੁਰੂ, ਸ਼ੁਕਰੀਆ। ਬੈਠੋ ਬੈਠੋ। ਤੇ ਇਸ ਤਰ੍ਹਾਂ ਜੀ ਇਹ ਸੁਪਨਿਆਂ ਦੇ ਘਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤੇ ਜ਼ਰੂਰ ਮੇਰੀ ਬੇਨਤੀ ਹੈ ਭੈਣਾਂ ਭਰਾਵਾਂ ਨੂੰ, ਪਰਿਵਾਰ ਬਹੁਤ ਵੱਡਾ ਹੋ ਗਿਆ ਹੁਣ, ਪਰਿਵਾਰ ਦੀਆਂ ਜ਼ਰੂਰਤਾਂ ਬਹੁਤ ਵੱਡੀਆਂ ਹੋ ਗਈਆਂ। ਸਾਡੇ ਨਾਲ ਜੁੜੋ ਐਜ ਏ ਸੇਵਾਦਾਰ, ਐਜ ਏ ਮੈਂਬਰ ਰਜਿਸਟਰਡ ਹੋਵੋ ਸਾਡੇ ਨਾਲ, ਤੇ ਉਹ ਜੁੜ ਕੇ ਤੁਸੀਂ ਮੰਥਲੀ ਜਿੰਨੀ ਕੁ ਵੀ ਹੈਲਪ ਕਰ ਸਕਦੇ ਹੋ ਜ਼ਰੂਰ ਕਰੋ। ਅੱਜ ਪਰਿਵਾਰ ਦੇ ਵਿੱਚ ਤੁਹਾਡੇ ਸਾਥ ਦੀ ਲੋੜ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।